ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਵਲੀਨ ਕੌਰ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜਿਸ ਦੇ ਕਿ ਕਿਸਾਨਾਂ ਦਾ ਧਰਨਾ ਇੱਕ ਵਾਰ ਫਿਰ ਤੋਂ ਲੱਗਿਆ ਹੈ, ਜਿੱਥੇ ਰੇਟ ਇੱਕ ਵਾਰ ਫਿਰ ਤੋਂ ਵਧਾਉਣ ਦੀ ਗੱਲਬਾਤ ਕਹੀ ਗਈ ਸੀ। ਪਿਛਲੇ ਸਾਲ ਦੇ ਵਿੱਚ ਤਿੰਨ ਵਾਰ ਜਿਹੜੇ ਨੇ ਲਾਡੋਵਾਲ ਟੋਲ ਪਲਾਜ਼ਾ ਦੇ ਰੇਟ ਵਧਾ ਦਿੱਤੇ ਗਏ ਨੇ ਔਰ ਇਸ ਵਾਰ ਕਿਸਾਨਾਂ ਦਾ ਧਰਨਾ, ਜਿਸ ਦੇ ਕਰਕੇ ਕਿ ਇੱਕ ਦਿਨ ਦੇ ਵਿੱਚ 40,000 ਗੱਡੀਆਂ ਉੱਥੋਂ ਲੰਘੀਆਂ ਨੇ ਤੇ 1 ਕਰੋੜ ਦਾ ਜਿਹੜਾ ਹੈ ਨੁਕਸਾਨ ਟੋਲ ਪਲਾਜ਼ਾ ਨੂੰ ਹੋਇਆ ਹੈ। ਜੇਕਰ ਗੱਲਬਾਤ ਕੀਤੀ ਜਾਵੇ ਕਿਸਾਨਾਂ ਦੇ ਇਸ ਧਰਨੇ ਦੀ, ਤਾਂ ਉਹਨਾਂ ਦਾ ਕਹਿਣਾ ਕਿ ਇਹ ਧਰਨਾ ਉਦੋਂ ਤੱਕ ਚੱਲਦਾ ਰਹੇਗਾ ਜਦੋਂ ਤੱਕ ਇਸ ਦੇ ਰੇਟ ਜਿਹੜੇ ਨੇ ਉਹ ਘੱਟ ਨਹੀਂ ਕੀਤੇ ਜਾਣਗੇ। ਵਨ ਵੇ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਕੋਈ ਗੱਡੀ ਜਿਹੜੀ ਹੈ 220 ਉਸਦਾ ਟੈਕਸ ਭਰਦੀ ਹੈ ਤੇ ਜੇਕਰ ਜਿਨ੍ਹਾਂ ਦੇ ਫਾਸਟ ਟੈਗ ਨਹੀਂ ਲੱਗੇ ਹੁੰਦੇ ਤਾਂ ਉਹਨਾਂ ਨੂੰ ਡਬਲ ਜਿਹੜਾ ਹੈ ਪੇ ਕਰਨਾ ਪੈਂਦਾ, 430 ਰੁਪਏ ਜਿਹੜੇ ਨੇ ਉਸਦੇ ਪੇ ਕਰਨੇ ਪੈਂਦੇ ਨੇ, ਜਿਸ ਤੋਂ ਬਾਅਦ ਕਿ ਲੋਕ ਕਾਫੀ ਪਰੇਸ਼ਾਨ ਵੀ ਸੀ। ਪਰ ਕਿਸਾਨਾਂ ਦੇ ਇਸ ਧਰਨੇ ਦੇ ਕਰਕੇ 40,000 ਗੱਡੀਆਂ ਇਸ ਟੋਲ ਪਲਾਜ਼ਾ ਤੋਂ ਲੰਘੀਆਂ ਨੇ, ਕਿਉਂਕਿ ਇਹ ਟੋਲ ਪਲਾਜ਼ਾ, ਇਹ ਸੜਕ, ਇਹ ਹਾਈਵੇ ਜਿਹੜਾ ਹੈ ਦਿੱਲੀ ਦੇ ਨਾਲ ਦੇ ਨਾਲ ਜੰਮੂ ਨੈਸ਼ਨਲ ਹਾਈਵੇ ਨੂੰ ਵੀ ਜੋੜਦਾ ਹੈ, ਜਿਸ ਦੇ ਕਰਕੇ ਕਿ ਹੁਣ ਸੈਲਾਨੀ ਜਿਹੜੇ ਨੇ ਕਾਫੀ ਇਸ ਵੇਲੇ ਘੁੰਮਣ ਫਿਰਨ ਵਾਸਤੇ ਜਾ ਰਹੇ ਨੇ, ਤਾਂ ਟੋਲ ਪਲਾਜ਼ਾ ਪਾਰ ਕਰਨ ਦੇ ਲਈ ਉਹਨਾਂ ਨੂੰ Toll Tax ਜਿਹੜਾ ਹੈ ਉਹ ਭਰਨਾ ਪੈਂਦਾ ਸੀ। ਕਿਸਾਨਾਂ ਦੇ ਇਸ ਧਰਨੇ ਦੇ ਕਰਕੇ ਆਮ ਲੋਕ ਜਿਹੜੇ ਨੇ ਉਹ ਕਾਫੀ ਖੁਸ਼ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਟੋਲ ਪਲਾਜ਼ਾ ਤੇ ਕੋਈ ਵੀ ਟ੍ਰੈਫਿਕ ਜਿਹੜੀ ਹੈ ਉਹ ਨਹੀਂ ਨਜ਼ਰ ਆ ਰਹੀ ਹੈ।